ਪੰਦਰਾਂ ਅਗਸਤ ਤੋਂ ਬਾਅਦ ਨਾ ਕੁਝ ਸਰਦੀ ਵਾਲੀਆਂ ਸਬਜ਼ੀਆਂ ਨਵੀਆਂ ਐਡ ਹੁੰਦੀਆਂ, ਇਸ ਵੀਡੀਓ ਵਿੱਚ ਉਹਨਾਂ ਬਾਰੇ ਗੱਲਬਾਤ ਕਰਾਂਗੇ। ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਅਗਸਤ ਇੱਕ ਤਰੀਕ ਤੋਂ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾ ਸਕਦੇ ਹਾਂ। ਇਸ ਵੀਡੀਓ ਵਿੱਚ ਜਿਹੜੀਆਂ ਨਵੀਆਂ ਸਬਜ਼ੀਆਂ ਸਿਆਲ ਵਾਲੀਆਂ ਜਿਹੜੀਆਂ ਹੁੰਦੀਆਂ ਹੋਰ ਐਡ ਹੋਣਗੀਆਂ। ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਪੰਜਾਬੀ ਵਿੱਚ ਪੰਜਾਬ ਦੇ ਮੌਸਮ ਅਨੁਸਾਰ ਹੀ ਜਾਣਕਾਰੀ ਜਿਹੜੀ ਦਿੱਤੀ ਜਾਂਦੀ ਆ। ਤੇ ਜੇ ਫਲਦਾਰ ਬੂਟੇ ਤੁਸੀਂ ਸਾਡੇ ਕੋਲੋਂ ਲੈ ਕੇ ਜਾਣੇ ਆ ਤਾਂ ਆਪਣੇ ਕੋਲ ਬਹੁਤ ਵੱਡੀ ਤਾਦਾਦ ਦੇ ਵਿੱਚ ਫਲਦਾਰ ਬੂਟੇ ਅਵੇਲੇਬਲ ਆ। ਤੁਸੀਂ ਕੋਈ ਵੀ ਫਲਦਾਰ ਬੂਟਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਹੋ ਜਾਂਦਾ ਉਹ ਲੈ ਜਾ ਸਕਦੇ ਹੋ। ਆਪਣਾ ਪਿੰਡ ਕੌਣੀਆਂ ਦੋਦੇ ਦੇ ਨਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਗੂਗਲ ਮੈਪ ਤੇ Changi Soch Changi Kheti ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ। ਹੁਣ ਜਿਹੜੀ ਗੱਲਬਾਤ ਆਪਾਂ ਪਹਿਲਾਂ ਬੀਜਾਂ ਦੀ ਗੱਲਬਾਤ ਕਰਾਂਗੇ, ਕਿਹੜੇ ਨਵੇਂ ਹੋਣਗੇ, ਕੁਝ ਕੁ ਜਿਹੜੀਆਂ ਹੈਗੀਆਂ ਚੀਜ਼ਾਂ ਬਦਲੀਆਂ ਜਾਣਗੀਆਂ, ਜਿਵੇਂ ਮੂਲੀ ਦਾ ਬੀਜ ਬਦਲਿਆ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਪਨੀਰੀਆਂ ਦੀ ਗੱਲਬਾਤ ਕਰਾਂਗੇ, ਜਿਹੜੀਆਂ ਪਨੀਰੀਆਂ ਇਸ ਮਹੀਨੇ ਨਵੀਆਂ ਐਡ ਹੋਣਗੀਆਂ। ਆਪਾਂ ਪਿਛਲੇ ਮਹੀਨਿਆਂ 'ਚ ਜਾਂ ਆਹ ਪੰਦਰਾਂ ਦਿਨ ਪਹਿਲਾਂ ਆਪਾਂ ਪਾਲਕ ਪੱਤੀ ਵਾਲੀ ਮੂਲੀ ਜਿਹੜੀ ਲਾਉਂਦੇ ਰਹੇ, ਅਸੀਂ ਵੀ ਦੱਸੀ ਸੀਗੀ। ਹੁਣ ਉਹਦਾ ਸਮਾਂ ਬਦਲ ਗਿਆ, ਹੁਣ ਉਹਦੀ ਥਾਂ ਤੇ ਆਪਾਂ ਕੱਟਵੇਂ ਪੱਤੇ ਵਾਲੀ ਮੂਲੀ ਆ ਉਹ ਲਗਾ ਸਕਦੇ ਹਾਂ। ਇਹਦੇ ਵਿੱਚ ਜੇ ਤੁਸੀਂ ਕੰਪਨੀਆਂ ਦੇਖੋਗੇ ਤਾਂ ਕਾਫੀ ਕੰਪਨੀਆਂ ਚੰਗੇ ਬੀਜ ਆਉਂਦੇ ਆ, ਜਿਵੇਂ ਸਿੰਜੈਂਟਾ ਦੀ ਆਉਂਦੀ ਆ ਜਾਂ ਨੌਂਗੂ ਦੀ ਆਉਂਦੀ ਆ ਜਾਂ ਹੋਰ ਵੀ ਕੰਪਨੀਆਂ, ਤੁਸੀਂ ਕਿਸੇ ਦੀ ਵੀ ਮੂਲੀ ਜਿਹੜੀ ਬੀਜ ਸਕਦੇ ਹੋ। ਢਾਈ ਸੌ ਗ੍ਰਾਮ ਜਿਹੜਾ ਹੈਗਾ ਕਨਾਲ ਦਾ ਬੀਜ ਪਊਗਾ, ਵੱਟਾਂ ਦੇ ਦੋਵੇਂ ਸਾਈਡ ਤੇ ਚਾਰ ਚਾਰ ਇੰਚ ਤੇ ਲੱਗਦੀ ਆ ਇਹ। ਤੇ ਹੁਣ ਕੱਟਵੇਂ ਪੱਤੇ ਵਾਲੀ ਜਿਹੜੀ ਆਪਾਂ ਖਾਣ ਦੇ ਵਿੱਚ ਮਿੱਠੀ ਮੂਲੀ ਹੁੰਦੀ ਆ ਉਹਦਾ ਬੀਜ ਬੀਜ ਸਕਦੇ ਹਾਂ। ਇਸ ਤੋਂ ਪਹਿਲਾਂ ਜਿਹੜੀ ਪਾਲਕ ਪੱਤੇ ਵਾਲੀ ਥੋੜ੍ਹੀ ਕੜੱਤਣ ਵਾਲੀ ਹੁੰਦੀ ਆ, ਇਹਦੀ ਡਿਮਾਂਡ ਥੋੜ੍ਹੀ ਜ਼ਿਆਦਾ ਹੁੰਦੀ ਆ। ਇਹਦੀ ਬਿਜਾਈ ਆਪਾਂ ਵੱਡੇ ਪੱਧਰ ਤੇ ਵੀ ਕਰ ਸਕਦੇ ਹਾਂ ਤੇ ਘਰ ਵਾਸਤੇ ਵੀ ਕਰ ਸਕਦੇ ਹਾਂ। ਹੁਣ ਇੱਕ ਜਿਹੜੀ ਦੂਜੇ ਨੰਬਰ ਤੇ ਬੀਜ ਚੇਂਜ ਹੋ ਸਕਦਾ, ਉਹ ਤੋਰੀ ਇਹਦੀ ਵੀ ਬਿਜਾਈ ਕਰ ਸਕਦੇ ਹਾਂ, ਨਾਲ ਉਹਦੇ ਆਪਾਂ ਜਿਹੜੇ ਗੰਦਲਾਂ ਵਾਲੀ ਸਰ੍ਹੋਂ ਹੁੰਦੀ ਆ ਦੇਸੀ ਆਪਣੀ, ਉਹਦੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਇਹ ਆਪਾਂ ਸਾਗ ਦੇ ਰੂਪ ਵਿੱਚ ਘਰਾਂ ਦੇ ਵਿੱਚ ਵਰਤਦੇ ਹਾਂ। ਜਿਹੜੀ ਗਾਂਹ ਤੇਲ ਵਾਸਤੇ ਉਹਦੀ ਤਾਂ ਹਜੇ ਰੋਕ ਕੇ ਬਿਜਾਈ ਹੋਊਗੀ, ਹੁਣ ਤੁਸੀਂ ਇਹਦੀ ਬਿਜਾਈ ਕਰ ਸਕਦੇ ਹੋ ਗੰਦਲਾਂ ਵਾਲੀ ਸਰ੍ਹੋਂ ਦੀ। ਉਸ ਤੋਂ ਬਾਅਦ ਜੇ ਗਾਜਰ ਦੀ ਗੱਲਬਾਤ ਕਰੀਏ ਤਾਂ ਅਗੇਤੀ ਜਿਹੜੀ ਬਿਜਾਈ ਆ ਉਹ ਪੰਦਰਾਂ ਅਗਸਤ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜੇ ਘਰਾਂ ਦੇ ਵਿੱਚ ਤੁਸੀਂ ਲਾਉਣੀ ਆ ਤਾਂ ਹਜੇ ਰੁਕ ਜਾਓ ਦਸ ਪੰਦਰਾਂ ਦਿਨ ਹੋਰ। ਤੇ ਉਹ ਜੇ ਤੁਸੀਂ ਇੱਕ ਸਤੰਬਰ ਤੋਂ ਸ਼ੁਰੂ ਕਰੋਗੇ ਤਾਂ ਬਹੁਤ ਵਧੀਆ ਹੈਗਾ, ਜਰਮੀਨੇਸ਼ਨ ਕਈ ਵਾਰੀ ਘੱਟ ਹੁੰਦਾ ਗਾ ਗਰਮੀ ਦੇ ਵਿੱਚ। ਬਾਕੀ ਜਿਹੜੇ ਇੱਕ ਵੱਡੀ ਪੱਧਰ 'ਤੇ ਖੇਤੀ ਕਰਦੇ ਉਹ ਆਹ ਪੰਦਰਾਂ ਅਗਸਤ ਤੋਂ ਬਾਅਦ ਜਿਹੜੀ ਸ਼ੁਰੂ ਕਰ ਦਿੰਦੇ ਆ ਗਾਜਰ ਦੀ ਖੇਤੀ, ਲਾਲ ਰੰਗ ਦੀ ਦੇਸੀ ਗਾਜਰ ਦੀ ਖੇਤੀ ਸ਼ੁਰੂ ਕਰ ਦਿੰਦੇ ਆ। ਧਨੀਆ ਆਪਾਂ ਪਹਿਲਾਂ ਵੀ ਦੱਸਿਆ ਸੀ, ਤੇ ਧਨੀਏ ਦੀ ਬਿਜਾਈ ਤਾਂ ਤੁਸੀਂ ਕਰ ਹੀ ਸਕਦੇ ਹੋ। ਪਾਲਕ ਤਾਂ ਸਾਰਾ ਸਾਲ ਭਰ ਹੀ ਹੁੰਦਾ ਰਹਿੰਦਾ, ਤੁਸੀਂ ਪਾਲਕ ਦੀ ਜਿਹੜੀ ਬਿਜਾਈ ਕਰ ਸਕਦੇ ਹੋ। ਹੁਣ ਜਿਹੜੀ ਆਪਾਂ ਗੱਲਬਾਤ ਕਰਨੀ ਆ ਵੀ ਕਿਹੜੀਆਂ ਪਨੀਰੀਆਂ ਨਵੀਆਂ ਜਿਹੜੀਆਂ ਐਡ ਹੋਣਗੀਆਂ। ਫੁੱਲ ਗੋਭੀ ਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ ਆਪਾਂ ਚਾਲੀ ਇਕਵੰਜਾ ਜਾਂ ਹੋਰ ਦੇਸੀਆਂ ਗੋਭੀਆਂ ਲਾਉਂਦੇ ਰਹੇ ਹਾਂ ਜਾਂ ਡਾਕਟਰ ਦੀ ਵੀ ਲਾਉਂਦੇ ਰਹੇ। ਹੁਣ ਜਿਹੜੀ ਉਹਨਾਂ ਦੇ ਬੀਜ ਚੇਂਜ ਹੋਰ ਹੋ ਜਾਣਗੇ, ਜਿਵੇਂ ਉਹਦੇ ਵਿੱਚ ਆਪਾਂ ਕਲਾਊਸ ਦੀ ਜੋਨੀ ਵਨ ਲਾ ਸਕਦੇ ਹਾਂ ਜਾਂ ਨੂਜੀਵੀਡੂ ਦੀ ਚੌਂਹਠ ਇਕਵੰਜਾ ਆਉਂਦੀ ਆ, ਜਾਂ ਦੇਸੀ ਦੇ ਵਿੱਚ ਤੁਸੀਂ ਐਡਵਾਂਟਾ ਦੀ ਕੱਤਕੀ ਆਉਂਦੀ ਆ ਜਾਂ ਸੁਮਾਨੀ ਦੀ ਆਉਂਦੀ ਆ ਕੱਤਕੀ, ਉਹ ਵੀ ਤੁਸੀਂ ਲਗਾ ਸਕਦੇ ਹੋ। ਤੇ ਅਗਲੇ ਜਿਹੜੇ ਮਹੀਨਿਆਂ ਦੇ ਵਿੱਚ ਹੋਰ ਚੇਂਜ ਹੋ ਜਾਣਗੀਆਂ, ਉਹਦੇ ਵਿੱਚ ਕਲਾਊਸ ਦੀ ਹੋਰ ਆਉਂਦੀ ਆ ਵੈਰਾਈਟੀ ਤੇ ਨੋਬਲ ਦੀਆਂ ਵੈਰਾਈਟੀਆਂ ਆਉਂਦੀਆਂ, ਉਹ ਤੁਹਾਡੇ ਨਾਲ ਅੱਗੇ ਅਸੀਂ ਵੀਡੀਓ ਵਿੱਚ ਗੱਲਾਂ ਸਾਂਝੀਆਂ ਕਰਦੇ ਹੀ ਰਵਾਂਗੇ। ਬਾਕੀ ਫੁੱਲ ਗੋਭੀ ਦੇ ਨਾਲ ਹੁਣ ਤੁਸੀਂ ਬੰਦ ਗੋਭੀ ਦੀ ਸ਼ੁਰੂਆਤ ਕਰ ਸਕਦੇ ਆ। ਆਪਾਂ ਨੂੰ ਬੰਦ ਗੋਭੀ ਦੀਆਂ ਪਨੀਰੀਆਂ ਲਗਭਗ ਵੀਹ ਅਗਸਤ ਤੋਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ, ਤੇ ਤੁਸੀਂ ਪੱਚੀ ਅਗਸਤ ਤੋਂ ਸ਼ੁਰੂਆਤ ਕਰ ਸਕਦੇ ਹੋ ਬੰਦ ਗੋਭੀ ਦੀ। ਕਿੱਲੇ ਦੇ ਵਿੱਚ ਜੇ ਤੁਸੀਂ ਵੱਟਾਂ ਦੇ ਦੋਵੇਂ ਸਾਈਡ ਤੇ ਲਾਉਣੀ ਆ ਤਾਂ ਚੌਂਤੀ ਪੈਂਤੀ ਹਜ਼ਾਰ ਬੂਟਾ ਲੱਗ ਜਾਂਦਾ। ਜੇ ਤੁਸੀਂ ਇੱਕ ਸਾਈਡ ਤੇ ਲਾਉਣੀ ਆ ਤਾਂ ਫੁੱਲ ਗੋਭੀ ਵਾਂਗ ਤੇਈ ਤੋਂ ਲੈ ਕੇ ਛੱਬੀ ਹਜ਼ਾਰ ਬੂਟੇ ਦੇ ਵਿੱਚ ਵਿੱਚ ਇਹ ਲੱਗ ਜਾਂਦਾ ਗਾ। ਬੰਦ ਗੋਭੀ ਵਾਸਤੇ ਬਹੁਤ ਵਧੀਆ ਸਮਾਂ ਜਿਹੜਾ ਸ਼ੁਰੂ ਹੋ ਗਿਆ। ਨਾਲ ਇਹਦੇ ਆਪਾਂ ਬਰੋਕਲੀ, ਜਿਹੜੀ ਹਰੇ ਰੰਗ ਦੀ ਗੋਭੀ ਹੁੰਦੀ ਉਹਦੀ ਸ਼ੁਰੂਆਤ ਕਰ ਸਕਦੇ ਹਾਂ ਘਰ ਵਾਸਤੇ ਵੀ ਤੇ ਵੱਡੀ ਪੱਧਰ ਤੇ ਵੀ। ਤੇ ਜੇ ਰੋਕਣਾ ਤਾਂ ਤੁਸੀਂ ਆਹ ਰੋਕ ਵੀ ਸਕਦੇ ਹੋ ਇੱਕ ਇੱਕ ਸਤੰਬਰ ਤੱਕ, ਤੇ ਉਸ ਤੋਂ ਬਾਅਦ ਵਧੀਆ ਥੋੜ੍ਹਾ ਹੋਰ ਮੌਸਮ ਚੇਂਜ ਹੋ ਜਾਂਦਾ, ਸੌਖੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਅਗੇਤੀ ਸ਼ੁਰੂਆਤ ਇਹਨਾਂ ਦੀ ਆਪਾਂ ਕਰ ਸਕਦੇ ਹਾਂ। ਵੈਸੇ ਹਰੀ ਮਿਰਚ ਆ ਜਿਹੜੀ ਵੱਡੇ ਪੱਧਰ ਤੇ ਖੇਤੀ ਜਿਹੜੀ ਸ਼ੁਰੂ ਹੁੰਦੀ ਹੈ ਨਵੰਬਰ ਦੇ ਮਹੀਨੇ ਸ਼ੁਰੂ ਹੁੰਦੀ ਹੈ, ਜਿਹੜੇ ਕਿੱਲਿਆਂ ਦੇ ਕਿੱਲੇ ਰੋਹ ਟਰਨਾਂ ਦੇ ਥੱਲੇ ਲੱਗਦੀ ਆ। ਜੇ ਘਰ ਵਾਸਤੇ ਹਰੀ ਮਿਰਚ ਤੁਸੀਂ ਲਗਾਉਣਾ ਚਾਹੁੰਦੇ ਆ ਤਾਂ ਤੁਸੀਂ ਚੰਗੀ ਨਰਸਰੀ ਤੋਂ ਜਿਹੜੇ ਮਿਰਚ ਦੀ ਪਨੀਰੀ ਲਿਆ ਸਕਦੇ ਹੋ। ਆਪਣੇ ਕੋਲੋਂ ਜਿੰਨੀਆਂ ਵੀ ਪਨੀਰੀਆਂ ਸਾਰੀਆਂ ਇਹ ਛੱਬੀ ਸਤਾਈ ਅਗਸਤ ਤੋਂ ਸ਼ੁਰੂ ਹੋਣਗੀਆਂ, ਫੁੱਲ ਗੋਭੀ ਨਾਲ ਬੰਦ ਗੋਭੀ ਘਰ ਵਾਸਤੇ ਵੱਡੀ ਪੱਧਰ ਤੇ ਆਪਣੀਆਂ ਸਾਰੀਆਂ ਪਨੀਰੀਆਂ ਬੁੱਕ ਆ। ਨਵਾਂ ਜਿਹੜੀ ਪਨੀਰੀ ਆ ਵੀਹ ਦਿਨਾਂ ਬਾਅਦ ਅੱਜ ਤੋਂ ਦੇਣੀ ਆ, ਉਹ ਪਿੱਛੇ ਤੁਸੀਂ ਦੇਖ ਸਕਦੇ ਬੀਜੀ ਹੋਈ ਹੈ, ਇਹਦੀ ਬੁਕਿੰਗ ਜਿਹੜੀ ਹੁਣ ਸ਼ੁਰੂ ਹੋ ਚੁੱਕੀ ਆ। ਹਰੇ ਪਿਆਜ਼ ਵਾਸਤੇ ਜਿਵੇਂ ਗੰਢੀ ਦਾ ਇਸਤੇਮਾਲ ਹੁੰਦਾ ਗਾ, ਗੰਢੀ ਵੀ ਤੁਸੀਂ ਲਗਾ ਸਕਦੇ ਹੋ। ਜੇ ਹੁਣ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਪਨੀਰੀ ਵੀ ਹਰੇ ਪਿਆਜ਼ ਦੀ ਮਿਲਣ ਲੱਗ ਜੂਗੀ ਤੇ ਉਹ ਤੁਸੀਂ ਪਨੀਰੀ ਵੀ ਲਿਆ ਕੇ ਹਰੇ ਪਿਆਜ਼ ਵਾਸਤੇ ਲਗਾ ਸਕਦੇ ਹੋ। ਬੈਂਗਣ ਬੈਂਗਣੀ ਆ, ਉਹਦੀ ਸਾਲ ਭਰ ਹੀ ਖੇਤੀ ਹੁੰਦੀ ਰਹਿੰਦੀ ਆ, ਤੇ ਹੁਣ ਤੁਸੀਂ ਬੈਂਗਣ ਬੈਂਗਣੀ ਵੀ ਲਗਾ ਸਕਦੇ ਹੋ ਘਰ ਵਾਸਤੇ ਵੀ, ਬਹੁਤ ਵਧੀਆ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਜਿਹੜੀ ਗਰਮੀ ਵਾਲੀ ਹੁੰਦੀ ਉਹਦੇ ਵਿੱਚ ਤਾਂ ਤੁਸੀਂ ਦੇਖਿਆ ਕਿ ਸੁੰਡੀਆਂ ਬਹੁਤ ਪੈ ਜਾਂਦੀਆਂ। ਸਿਆਲ ਦੇ ਵਿੱਚ ਜਿੰਨੀ ਵੀ ਆਪਾਂ ਬੈਂਗਣ ਬੈਂਗਣੀ ਦੇਖਦੇ ਹੋਵਾਂਗੇ ਉਹਦੇ ਵਿੱਚ ਆਪਾਂ ਨੂੰ ਸੁੰਡ ਦੇਖਣ ਨੂੰ ਨਹੀਂ ਮਿਲਦੇ। ਬਾਕੀ ਟਮਾਟਰ ਆ ਜਿਹੜਾ, ਉਹਦੀ ਬੇਲ ਵਾਲੇ ਟਮਾਟਰ ਦੀ ਸ਼ੁਰੂਆਤ ਕਰ ਸਕਦੇ ਹਾਂ ਆਪਾਂ ਹੁਣ ਪੰਦਰਾਂ ਅਗਸਤ ਤੋਂ ਬਾਅਦ। ਤੇ ਇਸ ਵੀਡੀਓ ਵਿੱਚ ਜਿਹੜੇ ਨਵੇਂ ਬੀਜ ਐਡ ਹੋਏ ਆ ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਗਲੀ ਵੀਡੀਓ ਜਿਹੜੀ ਆਪਾਂ ਹੁਣ ਇੱਕ ਸਤੰਬਰ ਦੇ ਲਾਗੇ ਤੱਕ ਲੈ ਕੇ ਆਵਾਂਗੇ, ਜਿਹਦੇ ਵਿੱਚ ਹੋਰ ਸਬਜ਼ੀਆਂ ਦੇ ਬੀਜ ਜਿਹੜੇ ਆਪਾਂ ਹੋਰ ਐਡ ਕਰ ਸਕਦੇ ਹਾਂ। ਬਾਕੀ ਜੇ ਕੋਈ ਬੀਜ ਇੱਕ ਅੱਧਾ ਰਹਿ ਵੀ ਸਕਦਾ ਗਾ ਤੇ ਤੁਸੀਂ ਦੇਖ ਸਕਦੇ ਹੋ ਅੱਗੇ ਸਾਡੀਆਂ ਜਾਣਕਾਰੀ ਵਾਲੀਆਂ ਵੀਡੀਓ। ਤੇ ਜਿਨ੍ਹਾਂ ਭਰਾਵਾਂ ਨੇ ਵੀਡੀਓ ਦੇਖੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।